ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ। ਪੰਜਾਬ ਦਾ ਮੁਕੇਰੀਆਂ ਹਲਕਾ, ਜਿਸ ਮੁਕੇਰੀਆਂ ਦੇ ਵਿੱਚ ਕਾਫੀ ਲੰਬੇ ਅਰਸੇ ਦੇ ਵਿੱਚੋਂ ਕੋਈ ਨੁਮਾਇੰਦਗੀ ਨਹੀਂ ਰਹੀ। ਕਹਿਣ ਦਾ ਸਿੱਧੇ ਤੌਰ ਤੋਂ ਹੈ ਵੀ ਮੁਕੇਰੀਆਂ ਦੇ ਵਿੱਚ ਨਾ ਤਾਂ ਸਰਪੰਚ, ਨਾ ਕੋਈ ਸਰਕਾਰ ਦਾ ਨੁਮਾਇੰਦਾ ਦੇਖਣ ਨੂੰ ਮਿਲ ਰਿਹਾ, ਨਾ ਹੀ ਕੋਈ ਐਮਐਲਏ ਦੇਖਣ ਨੂੰ ਮਿਲ ਰਿਹਾ ਹੈ। ਮੁਕੇਰੀਆਂ ਦੀਆਂ ਲਗਭਗ ਸਾਰੀਆਂ ਸੜਕਾਂ ਟੁੱਟੀਆਂ ਹੋਈਆਂ ਹੈ, ਕਿਉਂਕਿ ਮੈਂ ਸੜਕਾਂ ਦੇ ਬਾਰੇ ਅੱਜ ਗੱਲ ਕਰਨੀ ਹੈ ਤੇ ਸੜਕਾਂ ਟੁੱਟਣ ਦਾ ਵੱਡਾ ਕਾਰਨ ਤੇ ਉਹਦੇ ਨਾਲ ਉਹਦੇ ਪਿਛੋਕੜ ਦੇ ਵਿੱਚ ਕੀ ਕੁਝ ਵਾਪਰ ਰਿਹਾ ਤੇ ਲੋਕਾਂ ਦੇ ਲਈ ਕੀ ਸਵਾਲ ਹੈ, ਕਿਉਂਕਿ ਅਲੱਗ-ਅਲੱਗ ਰੂਪ ਦੇ ਵਿੱਚ ਕਹਿ ਲਈਏ ਵੀ ਅਲੱਗ-ਅਲੱਗ ਲੋਕਾਂ ਦੇ ਫੋਨ ਆਉਂਦੇ ਆ, ਅਧਿਆਪਕਾਂ ਦੇ ਫੋਨ ਆਉਂਦੇ ਆ ਜਾਂ ਉਹਨਾਂ ਨੂੰ ਮਿਲਦੇ ਆ ਤਾਂ ਗੱਲਾਂ ਕਰਦੀ ਆ ਵੀ ਕੀ ਮੁਕੇਰੀਆਂ ਦੀਆਂ ਸੜਕਾਂ ਟੁੱਟੀਆਂ ਰਹਿਣਗੀਆਂ, ਕਿ ਮੁਕੇਰੀਆਂ ਦੀਆਂ ਸਾਰੀ ਪੇਂਡੂ ਸੜਕਾਂ ਦੇ ਉੱਪਰ ਸਿਰਫ ਰਾਜਨੀਤੀ ਹੁੰਦੀ ਰਹੂਗੀ, ਚਾਹੇ ਅਲੱਗ-ਅਲੱਗ ਪਾਰਟੀਆਂ ਦੇ ਨੁਮਾਇੰਦੇ ਜਾਂ ਜਿਹੜੇ ਆਗੂ ਹੈ ਆਪਣੇ ਇਲਾਕਿਆਂ ਦੇ, ਉਹ ਸਿਰਫ ਉਹਦੇ ਤੇ ਬੋਲਦੇ ਰਹਿਣਗੇ, ਕੋਈ ਸੋਸ਼ਲ ਮੀਡੀਆ ਤੇ ਤਸਵੀਰਾਂ ਪੈ ਜਾਣਗੀਆਂ, ਕੁਝ ਮੀਡੀਆ ਦੇ ਵਿੱਚ ਅਖਬਾਰਾਂ ਦੇ ਵਿੱਚ ਗੱਲਾਂ ਚੱਲ ਜਾਣਗੀਆਂ, ਪਰ ਇਹ ਸੜਕਾਂ ਬਣਨਗੀਆਂ ਕਦੋਂ? ਜਿਹੜਾ ਲਗਾਤਾਰ ਰੋਜ਼ ਲੋਕ ਆਪਣੇ ਸਾਧਨਾਂ ਦੀ ਟੁੱਟ ਭੱਜ ਨਾਲ ਟੁੱਟੀਆਂ ਹੋਈਆਂ ਸੜਕਾਂ ਕਰਕੇ ਹੋ ਰਹੀ ਹੈ, ਲੋਕ ਹਾਦਸਿਆਂ ਦਾ ਸ਼ਿਕਾਰ ਹੋ ਰਹੇ ਹੈ, ਉਹਨਾਂ ਲੋਕਾਂ ਦਾ ਭਵਿੱਖ ਕੀ ਹੈ? ਉਹਨਾਂ ਦੇ ਲਈ ਇਹ ਮੁਸੀਬਤ ਦਾ ਕਾਰਨ ਕਿਉਂ ਬਣੀਆਂ ਹੋਈਆਂ ਮੁਕੇਰੀਆਂ ਦੀਆਂ ਸੜਕਾਂ? ਕੀ ਇਹ ਇਕੱਲਾ ਮੁਕੇਰੀਆਂ ਦਾ ਹਾਲ ਹੈ ਜਾਂ ਪੂਰੇ ਪੰਜਾਬ ਦੇ ਵਿੱਚ ਹਾਲ ਇਹ ਹੈ? ਜਿਹੜੀ ਪੰਜਾਬ ਦੇ ਵਿੱਚ ਬਾਨਵੇਂ ਐਮਐਲਏ ਦੋ ਹਜ਼ਾਰ ਬਾਈ ਦੇ ਵਿੱਚ ਜਿੱਤ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਜਿੱਤੀ, ਬਾਅਦ ਦੇ ਵਿੱਚ ਦੋ ਬਾਈ ਇਲੈਕਸ਼ਨ, ਇੱਕ ਹੋਰ ਬਾਈ ਇਲੈਕਸ਼ਨ ਚ ਅੱਜ ਕਹਿ ਲਈਏ ਪਚਾਨਵੇਂ ਐਮਐਲਏਆਂ ਦੀ ਪੰਜਾਬ ਦੀ ਆਮ ਆਦਮੀਆਂ ਦੀ ਸਰਕਾਰ, ਤੇ ਜਿਹੜੇ ਆਮ ਲੋਕਾਂ ਨੇ ਜਿਨ੍ਹਾਂ ਸੜਕਾਂ ਦੇ ਉੱਪਰੋਂ ਟੱਪਣਾ ਹੈ ਉਹ ਸਾਰੀਆਂ ਸੜਕਾਂ ਟੁੱਟੀਆਂ ਪਈਆਂ ਹੋਈਆਂ ਹੈ, ਉਹਨਾਂ ਨੂੰ ਦੀਂਹਦਾ ਨਹੀਂ ਪਿਆ। ਮੁਕੇਰੀਆਂ ਦੇ ਵਿੱਚ ਮਾਈਨਿੰਗ ਦਾ ਕਾਰੋਬਾਰ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਹੈ। ਮੁਕੇਰੀਆਂ ਦੇ ਵਿੱਚੋਂ ਹੀ ਰੇਤਾ, ਪੱਥਰ, ਮਿੱਟੀ ਲਗਾਤਾਰ ਪੱਟ ਕੇ ਹੋਰ ਸੜਕਾਂ, ਹੋਰ ਕੰਸਟਰਕਸ਼ਨ ਦੇ ਲਈ ਜਾ ਰਿਹਾ, ਪਰ ਜਿੱਥੇ ਲਗਾਤਾਰ ਇਹ ਕਾਰੋਬਾਰ ਹੋ ਰਿਹਾ ਉੱਥੋਂ ਦੇ ਲੋਕਾਂ ਨੂੰ ਲਗਾਤਾਰ ਟੁੱਟੀਆਂ ਸੜਕਾਂ ਦਾ ਸੰਤਾਪ ਹੰਢਾਉਣਾ ਪੈ ਰਿਹਾ ਹੈ। ਚਾਹੇ ਜਿਹੜੇ ਮਰਜ਼ੀ ਪਾਸੇ ਆਪਾਂ ਪਿੰਡਾਂ ਦੇ ਵਿੱਚ ਜਾਣਾ ਹੋਵੇ ਤੇ ਸੜਕ ਟੁੱਟੀ ਦਾ ਹੀ ਜ਼ਿਕਰ ਮਿਲਦਾ ਹੈ। ਮੇਰੇ ਆਪਣੇ ਪਿੰਡਾਂ ਦੇ ਨਾਲ ਹਾਜੀਪੁਰ ਦਾ ਕਹਿ ਲਈਏ ਸੀਨੀਅਰ ਸੈਕੰਡਰੀ ਸਕੂਲ ਹੈ, ਸਰਿਆਣੇ ਦਾ ਸੀਨੀਅਰ ਸੈਕੰਡਰੀ ਸਕੂਲ ਹੈ ਜਾਂ ਬੁੱਢੇਵਾੜ ਦਾ ਕਹਿ ਲਈਏ, ਇਹਨਾਂ ਸਕੂਲਾਂ ਨੂੰ ਜਾਣ ਵਾਲੇ ਬੱਚੇ ਤੇ ਜਾਣ ਵਾਲੇ ਅਧਿਆਪਕਾਂ ਦੇ ਲਈ ਮੁਸੀਬਤ ਬਣੀਆਂ ਹੋਈਆਂ ਇਹ ਸੜਕਾਂ। ਸਮੇਂ ਰਹਿੰਦੇ ਸਕੂਲ ਦੇ ਵਿੱਚ ਪੁੱਜਣਾ, ਬੱਚਿਆਂ ਨੂੰ ਪੜ੍ਹਾਉਣਾ ਤੇ ਬੱਚਿਆਂ ਦਾ ਵੀ ਚੰਗੀ ਸਾਫ਼ ਸੁਥਰੇ ਕੱਪੜਿਆਂ ਦੇ ਨਾਲ ਸਕੂਲ ਦੇ ਵਿੱਚ ਪੁੱਜਣਾ ਇੱਕ ਮੁਸ਼ਕਲ ਹੀ ਕੰਮ ਹੋ ਗਿਆ ਹੈ। ਇੱਕ ਤਾਂ ਵੱਡੀ ਮੁਸੀਬਤ ਬੀਡੀਪੀਓ, ਜਿਹੜੇ ਜਿੰਨੇ ਵੀ ਬਲਾਕ ਡਿਵੈਲਪਮੈਂਟ ਅਫਸਰ ਹੈ ਜਾਂ ਇਹ ਦਫ਼ਤਰ ਹੈ, ਇਹਨਾਂ ਦੇ ਵੱਲੋਂ ਕਿਸੇ ਵੀ ਪਿੰਡ ਦੇ ਵਿੱਚ ਪ੍ਰੋਪਰ ਪਾਣੀ, ਗੰਦੇ ਪਾਣੀ ਦੇ ਨਿਕਾਸ ਦਾ ਪ੍ਰਬੰਧ ਨਹੀਂ ਕੀਤਾ ਗਿਆ। ਲੋਕਾਂ ਦੀਆਂ ਆਪਸੀ ਲੜਾਈਆਂ ਵੀ ਪਾਣੀ ਇੱਧਰ ਨਹੀਂ ਜਾਣ ਦੇਣਾ, ਉਸ ਪਿੰਡ ਦਾ ਇੱਧਰ ਨਹੀਂ ਜਾਣ ਦੇਣਾ, ਨਿਕਾਸੀ ਦਾ ਪਹਿਲ ਕੇ ਪਰਿਵਾਰਾਂ ਨੇ, ਪਹਿਲ ਕੇ ਕਹਿ ਲਈਏ ਬਜ਼ੁਰਗਾਂ ਨੇ ਕੀ ਪ੍ਰਬੰਧ ਕੀਤਾ ਹੋਇਆ, ਪਹਿਲਾ ਨਿਕਾਸ ਇੱਥੇ ਜਾਂਦਾ ਸੀਗਾ। ਗੱਲ ਤਾਂ ਇਹ ਕਰਨ ਵਾਲੀ ਆ ਉਹਨਾਂ ਲੋਕਾਂ ਦੇ ਲਈ ਵੀ ਜਦੋਂ ਪਹਿਲ ਕੇ ਬਜ਼ੁਰਗਾਂ ਨੇ ਪਿੰਡਾਂ ਨੂੰ ਵਸਾਇਆ ਹੈ, ਆਪਣੇ ਹਿਸਾਬ ਦੇ ਨਾਲ ਛੱਪੜ ਬਣਾਇਆ ਨਿਕਾਸੀ ਦਾ ਪ੍ਰਬੰਧ ਕਰਨ ਦੇ ਲਈ, ਉਹਨਾਂ ਛੱਪੜਾਂ ਦੇ ਵਿੱਚ ਗੰਦਾ ਪਾਣੀ ਜਾਣ ਦੇ ਲਈ, ਉਦੋਂ ਇੰਨੀ ਜ਼ਿਆਦਾ ਵੱਡੇ ਪੱਧਰ ਤੇ ਕਹਿ ਲਈਏ ਵੀ ਪਿੰਡਾਂ ਦੇ ਵਿੱਚ ਉਸਾਰੀ ਨਹੀਂ ਸੀਗੀ, ਪਰ ਲੋਕ ਹੁਣ ਸੜਕਾਂ ਦੇ ਉੱਪਰ ਆਏ ਆ। ਸੜਕਾਂ ਦੇ ਉੱਪਰ ਆ ਕੇ ਲੋਕਾਂ ਨੇ ਲਗਾਤਾਰ ਆਪਣੇ ਮਕਾਨ ਵੀ ਬਣਾਏ ਆ, ਮਕਾਨ ਬਣਾ ਕੇ ਉਹਨਾਂ ਨੇ ਲਗਾਤਾਰ ਲੋੜ ਮਹਿਸੂਸ ਹੋਈ ਹੈ। ਪਰ ਅੱਜ ਜਿਹੜੀ ਮੁਸੀਬਤ ਹੋਰ ਲਗਾਤਾਰ ਵੱਧਦੀ ਜਾਂਦੀ ਪਈ, ਆਬਾਦੀਆਂ ਲਗਾਤਾਰ ਪਿੰਡਾਂ ਦੇ ਵਿੱਚੋਂ ਨਿਕਲ ਕੇ ਸੜਕਾਂ ਦੇ ਕਿਨਾਰੇ ਆ ਗਈਆਂ ਤੇ ਹੁਣ ਜਿਹੜੀ ਜ਼ਿੰਮੇਵਾਰੀ ਬਣਦੀ ਸੀਗੀ ਬਲਾਕ ਡਿਵੈਲਪਮੈਂਟ ਅਫਸਰਾਂ ਦੀ, ਇਹਨਾਂ ਦਫ਼ਤਰਾਂ ਦੀ, ਉਹਨਾਂ ਦੇ ਵੱਲੋਂ ਨਿਭਾਈ ਨਹੀਂ ਜਾ ਰਹੀ। ਪ੍ਰੋਪਰ ਤੌਰ ਤੇ ਅਫਸਰਾਂ ਨੂੰ ਬੈਠ ਕੇ ਜਿਹੜਾ ਹੈ ਪਿੰਡ ਦੇ ਗੰਦੇ ਪਾਣੀ ਦੀ ਨਿਕਾਸੀ ਦਾ ਪ੍ਰੋਪਰ ਪ੍ਰਬੰਧ ਕਰਵਾਉਣਾ ਚਾਹੀਦਾ ਸੀਗਾ, ਤਾਂ ਕਿ ਬਾਅਦ ਦੇ ਵਿੱਚ ਪ੍ਰੈਸ਼ਰ ਪੀਡਬਲਯੂਡੀ ਤੇ ਬਣਾਇਆ ਜਾ ਸਕੇ, ਜਿਨ੍ਹਾਂ ਦੀ ਸੜਕਾਂ ਬਣਾਉਣ ਦੀ ਜ਼ਿੰਮੇਵਾਰੀ ਹੈ। ਉਹ ਜਿਹੜੇ ਪ੍ਰੋਪਰ ਜਿਹੜਾ ਹਰ ਇੱਕ ਸੜਕ ਬਣਾਉਣ ਦਾ ਪ੍ਰਬੰਧ ਕਰਨ ਤੇ ਬਾਅਦ ਦੇ ਵਿੱਚ ਜਿਹੜੀ ਮੇਨ ਸਭ ਤੋਂ ਵੱਡੀ ਜ਼ਿੰਮੇਵਾਰੀ ਹੈ ਇਲਾਕੇ ਦੇ ਵਿਧਾਇਕਾਂ ਦੀ। ਸਾਡੇ ਮੁਕੇਰੀਆਂ ਦੇ ਵਿੱਚ ਵਿਧਾਇਕ ਅੱਜ ਭਾਜਪਾ ਦੇ ਨਾਲ ਸੰਬੰਧਿਤ ਹੈ, ਜਿਨ੍ਹਾਂ ਦੀ ਕੇਂਦਰ ਦੇ ਵਿੱਚ ਸਰਕਾਰ ਹੈ, ਉਹਨਾਂ ਦੇ ਵੱਲੋਂ ਕਿਤੇ ਵੀ ਸੜਕਾਂ ਦਾ ਅੱਜ ਤੱਕ ਜ਼ਿਕਰ ਨਹੀਂ ਕੀਤਾ। ਲਗਭਗ ਮੈਨੂੰ ਲੱਗਦਾ ਡੇਢ ਸੌ ਤੋਂ ਦੋ ਸੌ ਕਿਲੋਮੀਟਰ ਸੜਕ ਇਕੱਲਾ ਮੁਕੇਰੀਆਂ ਮੁਕੇਰੀਆਂ ਦੇ ਵਿੱਚ ਹੈ ਜਿਹੜੀ ਟੋਟਲ ਟੁੱਟੀ ਹੋਈ ਹੈ। ਅਸੀਂ ਹਾਜੀਪੁਰ ਤੋਂ ਜੇ ਸਰਿਆਣੇ ਜਾਣਾ ਹੋਵੇ ਜਾਂ ਭਵਨਾਲ ਜਾਣਾ ਹੋਵੇ, ਟੋਟਲ ਜਿਹੜੀ ਕਹਿ ਲਈਏ ਵੀ ਉਹ ਅੱਠ ਦਸ ਕਿਲੋਮੀਟਰ ਦੀ ਸੜਕ, ਜਿੱਥੇ ਖੱਡੇ ਮਿਲਣਗੇ ਸੜਕ ਨਹੀਂ ਮਿਲੇਗੀ। ਇੰਨੀ ਜ਼ਿਆਦਾ ਬੁਰੀ ਹਾਲਤ ਹੈ ਵੀ ਲੋਕ ਆਪਾਂ ਫਿਰ ਵੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਪੰਜਾਬ ਦੇ ਵਿੱਚ, ਜੀਐਸ ਮੁਲਤਾਨੀ ਹਲਕਾ ਇੰਚਾਰਜ ਲੱਗੇ ਹੋਏ ਆ। ਲੋਕ ਆਪਣੇ ਪਿੰਡਾਂ ਦੇ ਵਿੱਚ ਲਿਆ ਕੇ ਫੀਤੇ ਕੱਟਣ ਦੇ ਲਈ ਇਕੱਠ ਕਰੀ ਜਾ ਰਹੇ ਆ, ਯੁੱਧ ਨਸ਼ਿਆਂ ਦੇ ਵਿਰੁੱਧ ਨੂੰ ਲੈ ਕੇ ਇਕੱਠ ਹੋਈ ਜਾ ਰਹੇ ਆ। ਕੀ ਅਸੀਂ ਸਵਾਲ ਵੀ ਕਦੀ ਕੀਤਾ ਹੈ? ਮਰੂਲਿਆਂ ਦੇ ਵਿੱਚ ਇਕੱਠ ਹੋਇਆ, ਸਰਿਆਣੇ ਦੇ ਵਿੱਚ ਹੋਇਆ, ਹਾਜ਼ੀਪੁਰ ਹੋਰ ਕਈ ਪਿੰਡਾਂ ਦੇ ਵਿੱਚ, ਕਦੀ ਸਵਾਲ ਵੀ ਕੀਤਾ ਵੀ ਜਿਹੜੀ ਸੜਕ ਤੋਂ ਮੁਲਤਾਨੀ ਸਾਹਿਬ ਤੁਸੀਂ ਆ ਰਹੇ ਹੋ ਤਾਂ ਟੁੱਟੀ ਹੋਈ ਹੈ? ਮੁਕੇਰੀਆਂ ਦੇ ਵਿੱਚ ਲਗਾਤਾਰ ਮਾਈਨਿੰਗ ਹੋ ਰਹੀ ਹੈ, ਕੀ ਉਹ ਰੇਤਾ ਬਜਰੀ ਦੇ ਨਾਲ ਮੁਕੇਰੀਆਂ ਦੀਆਂ ਸੜਕਾਂ, ਇਹ ਪਿੰਡਾਂ ਦੀ ਸੜਕਾਂ ਨਹੀਂ ਬਣਾਈਆਂ ਜਾ ਸਕਦੀਆਂ? ਜਿਹੜਾ ਸਕੂਲਾਂ ਦੇ ਬੱਚੇ ਲਗਾਤਾਰ ਇਸ ਗੰਦ ਦੇ ਵਿੱਚੋਂ ਟੱਪ ਕੇ ਜਾਂਦੇ ਆ, ਉਹਨਾਂ ਦੇ ਮਾਪੇ ਨਹੀਂ ਲਗਾਤਾਰ ਇਹਨਾਂ ਸਵਾਲ ਕਰ ਸਕਦੇ ਆ ਜੀਐਸ ਮੁਲਤਾਨੀ ਹੁਣਾਂ ਤੋਂ? ਜ਼ਿੰਮੇਵਾਰੀ ਹੈ, ਅਸੀਂ ਕੋਈ ਵਿਰੋਧ ਇਸ ਗੱਲ ਦਾ ਕੋਈ ਵਿਰੋਧ ਨਹੀਂ, ਇਹ ਜ਼ਿੰਮੇਵਾਰੀ ਹੁੰਦੀ ਹੈ। ਪਰ ਜ਼ਮੀਨੀ ਹਕੀਕਤ ਤੇ ਹਾਲਤ ਇੰਨੀ ਕੁ ਜ਼ਿਆਦਾ ਬੁਰੀ ਹੈ ਜਿਹੜੀ ਦੇਖੀ ਨਹੀਂ ਜਾ ਸਕਦੀ। ਤੇ ਜਿਹੜੇ ਡਿਪਾਰਟਮੈਂਟ ਹੈ, ਐਕਸੀਅਨ ਹੈ ਪੀਡਬਲਯੂਡੀ ਦੇ ਕਹਿ ਲਈਏ ਜਾਂ ਐਸਡੀਓ, ਉਹ ਦੇਖ ਹੀ ਨਹੀਂ ਰਹੇ ਜ਼ਮੀਨੀ ਪੱਧਰ ਤੇ ਆਣ ਆ ਕੇ ਇਹਨਾਂ ਸੜਕਾਂ ਦਾ ਨਿਰਮਾਣ ਕਰਨ ਦੇ ਲਈ ਪ੍ਰਬੰਧ ਕਰਨ। ਉਹ ਲਿਖਤੀ ਤੌਰ ਤੇ ਪਿੰਡਾਂ ਦੀਆਂ ਪੰਚਾਇਤਾਂ ਨੂੰ, ਬਲਾਕ ਡਿਵੈਲਪਮੈਂਟ ਅਫਸਰਾਂ ਨੂੰ ਇਹ ਲਿਖਤੀ ਤੌਰ ਤੇ ਦੇਣ ਵੀ ਪ੍ਰੋਪਰ ਪ੍ਰਬੰਧ ਕਰੋ ਭਾਈ ਇਹਦੇ ਨਿਕਾਸ ਦਾ, ਸਾਡੀਆਂ ਸੜਕਾਂ ਡੈਮੇਜ ਹੋ ਰਹੀਆਂ। ਉਹਦੇ ਤੋਂ ਬਾਅਦ ਜਿਹੜੀ ਸੜਕਾਂ ਟੁੱਟੀਆਂ ਹੋਈਆਂ ਉਹਨਾਂ ਨੂੰ ਬਣਾਉਣ ਦੇ ਲਈ ਜਿਹੜਾ ਪ੍ਰਬੰਧ ਕੀਤਾ ਜਾਵੇ। ਉੱਥੇ ਹੀ ਹੁਣ ਮੁਕੇਰੀਆਂ ਦੇ ਵਿੱਚ ਲੋਕ ਕੀ ਕਰਨ, ਲੋਕ ਕਿੱਥੇ ਜਾਣ? ਜਿਹੜੇ ਮਹਿਕਮਿਆਂ ਦੀ ਜ਼ਿੰਮੇਵਾਰੀ ਹੈ ਪੀਡਬਲਯੂਡੀ ਦੇ, ਉਹ ਮਹਿਕਮਿਆਂ ਦੇ ਅਧਿਕਾਰੀ ਕੀ ਸਰਕਾਰ ਨੂੰ ਲਿਖ ਕੇ ਹੀ ਨਹੀਂ ਦੇ ਰਹੇ? ਕਿ ਸਰਕਾਰ ਜਿਹੜੀ ਲਗਾਤਾਰ ਵੱਡੀ ਵੱਡੀਆਂ ਪਾਲਿਸੀਆਂ ਲੈ ਕੇ ਆ ਰਹੀ ਹੈ, ਲੈਂਡ ਪੂਲਿੰਗ ਐਕਟ ਨਵਾਂ ਲੈ ਕੇ ਆਈ ਹੈ, ਜ਼ਮੀਨ ਅਕਵਾਇਰ ਕਰਨ ਨੂੰ ਲੈ ਕੇ ਪੂਰੇ ਪੰਜਾਬ ਦੇ ਵਿੱਚ ਹਾਹਾਕਾਰ ਮਚਿਆ ਹੋਇਆ ਹੈ। ਸੜਕਾਂ ਨੂੰ ਲੈ ਕੇ ਬੜੀ ਜ਼ਿਆਦਾ ਜਿਹੜੀਆਂ ਵੱਡੀਆਂ ਸੜਕਾਂ ਜਿਨ੍ਹਾਂ ਤੇ ਆਮ ਲੋਕਾਂ ਨੇ ਜਾਣਾ ਨਹੀਂ, ਉਹਨਾਂ ਨੂੰ ਬਣਾਉਣ ਦੇ ਲਈ ਗਈ ਹੈ ਬਹੁਤ ਜ਼ਿਆਦਾ ਜਿਹੜੀ ਹੈ ਕਿੱਲਿਆਂ ਦੇ ਹਿਸਾਬ ਨਾਲ ਜ਼ਮੀਨ ਜਿਹੜੀ ਅਕਵਾਇਰ ਕੀਤੀ। ਹੁਣ ਜਿਹੜੀ ਹੈ ਲੈਂਡ ਪੂਲਿੰਗ ਐਕਟ ਦੇ ਤਹਿਤ ਹੋਰ ਜ਼ਿਆਦਾ ਨੁਕਸਾਨ ਲੋਕਾਂ ਦਾ।
ਤੇ ਉੱਥੇ ਹੀ ਜਿਹੜਾ ਕੰਮ ਕਰਨ ਵਾਲਾ ਹੈ ਪੰਜਾਬ ਦੇ ਵਿੱਚ, ਉਹ ਸਰਕਾਰ ਦੇ ਵੱਲੋਂ ਨਹੀਂ ਕੀਤਾ ਜਾ ਰਿਹਾ। ਹੁਣ ਇਹ ਸਵਾਲ ਕੱਲਾ ਜਿਹੜੇ ਲੋਕਾਂ ਨੂੰ ਇਹ ਨਹੀਂ ਵੀ ਤੁਸੀਂ ਕੱਲਾ ਮੀਡੀਆ ਦੇ ਵਿੱਚ ਗੱਲ ਕਰੋ, ਇਹਨਾਂ ਲੀਡਰਾਂ ਦੀ ਜੀਐਸ ਮੁਲਤਾਨੀ ਹੋਣਾ ਦੇ ਨਾਲ ਸਿੱਧੇ ਸਵਾਲ ਹੁਣ ਕਰਨੇ ਚਾਹੀਦੇ ਆ। ਇਹਨਾਂ ਦੇ ਜਿਹੜੇ ਪੀਏ ਆ ਪਿੰਡਾਂ ਦੇ ਵਿੱਚ ਪ੍ਰੋਗਰਾਮ ਕਰਦੇ ਆ, ਉਹਨਾਂ ਦੇ ਨਾਲ ਸਿੱਧੇ ਸਵਾਲ ਕਰਨੇ ਚਾਹੀਦੇ ਆ ਵੀ ਪਿੰਡਾਂ ਦੀਆਂ ਸੜਕਾਂ ਕੱਚੀਆਂ ਹੋਈਆਂ ਆ, ਪਿੰਡਾਂ ਦੇ ਵਿੱਚ ਗੈਰ ਕਾਨੂੰਨੀ ਮਾਈਨਿੰਗ ਬੜੇ ਵੱਡੇ ਪੱਧਰ ਦੇ ਉੱਪਰ ਹੈ। ਇਹ ਦੋਨਾਂ ਦੇ ਨੁਕਸਾਨ ਦੇ ਨਾਲ ਲੋਕ ਕਿੱਥੇ ਜਾਣ? ਲੋਕਾਂ ਨੇ ਵੋਟਾਂ ਪਾਈਆਂ, ਤੁਹਾਡੀ ਸਰਕਾਰ ਹੈ ਅੱਜ, ਤੇ ਜੇ ਤੁਸੀਂ ਨਹੀਂ ਬੋਲਣਾ ਤੇ ਫਿਰ ਪਿੰਡਾਂ ਦੇ ਵਿੱਚ ਕਾਹਦੀ ਸਿਆਸਤ ਤੁਸੀਂ ਕਰਨ ਆਉਂਦੇ ਹੋ? ਤੇ ਜਿਹੜੇ ਹੋਰ ਨੁਮਾਇੰਦੇ ਆ ਮਾੜੀ ਮੋਟੀ ਗੱਲਾਂ ਕਰਕੇ ਰਹਿ ਜਾਂਦੇ ਆ, ਤਾਂ ਉਹਨਾਂ ਨੂੰ ਵੀ ਚਾਹੀਦਾ ਵੀ ਇਹ ਦਬਦਬਾ ਵੱਧ ਤੋਂ ਵੱਧ ਕਰਨ, ਚਾਹੇ ਪ੍ਰੋਟੈਸਟਾਂ ਦੇ ਰੂਪ ਦੇ ਵਿੱਚ, ਚਾਹੇ ਘਰਾਂ ਤੋਂ ਲੈ ਕੇ, ਵੀ ਅਜਿਹੀਆਂ ਸਿਆਸੀ ਲੀਡਰਾਂ ਨੂੰ ਪਿੰਡਾਂ ਦੇ ਵਿੱਚ ਨਾ ਵੜਨ ਦਿੱਤਾ ਜਾਵੇ। ਉਹਨਾਂ ਨੂੰ ਕਿਹਾ ਜਾਵੇ ਵੀ ਤੁਹਾ ਤੁਸੀਂ ਲਗਾਤਾਰ ਉਹਨਾਂ ਸੱਤਾ ਦੀ ਕੁਰਸੀਆਂ ਦੇ ਉੱਪਰ ਬੈਠੇ ਹੋਏ ਹੋ, ਤੁਸੀਂ ਐਮਐਲਏ ਹੋ, ਤੁਹਾਡੀ ਸਰਕਾਰ ਹੈ ਤੇ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ। ਕਿੰਨਾ ਕੁ ਸਮਾਂ ਲੋਕ ਚਿੱਕੜ ਦੇ ਵਿੱਚੋਂ ਇਹਨਾਂ ਟੁੱਟੇ ਹੋਏ ਸੜਕਾਂ ਦੇ ਉੱਪਰੋਂ ਟੱਪਦੇ ਰਹਿਣ? ਮੁਕੇਰੀਆਂ ਦੀ ਜ਼ਮੀਨੀ ਹਾਲਤ ਇਹ ਹੈ ਵੀ ਕੋਈ ਵੀ ਸੜਕ ਅਜਿਹੀ ਨਹੀਂ ਵੀ ਜਿਹੜੀ ਸੜਕ ਖੱਡਿਆਂ ਦਾ ਰੂਪ ਨਾ ਧਾਰਨ ਕਰ ਚੁੱਕੀ ਹੋਵੇ। ਤੇ ਹਾਲਤ ਇਹ ਹੈ ਵੀ ਲੋਕ ਹੁਣ ਕਿਹੜੇ ਰਸਤੇ, ਜਿੱਦਾਂ ਹੁਣ ਸਵੇਰ ਨੂੰ ਸਕੂਲ ਨੂੰ ਜਾਣਾ ਹੈ ਜਾਂ ਆਪਣੇ ਕੰਮ ਨੂੰ ਜਾਣਾ, ਤੇ ਕਿਹੜੇ ਕਿਹੜੇ ਰਸਤੇ ਬਦਲਣ। ਉਹਨਾਂ ਦੇ ਲਈ ਹਾਲਤ ਇੰਨੀ ਕੁ ਜ਼ਿਆਦਾ ਮਤਲਬ ਗੰਭੀਰ ਬਣੀ ਹੋਈ ਹੈ ਵੀ ਘਰੋਂ ਨਿਕਲ ਕੇ ਆਪਣੇ ਕੰਮ ਤੱਕ ਪੁੱਜਣਾ ਵੀ ਮੁਸ਼ਕਲ ਹੋ ਗਿਆ ਆ। ਸਾਡੇ ਹਲਕਾ ਇੰਚਾਰਜ, ਮੁਕੇਰੀਆਂ ਦੇ ਵਿਧਾਇਕ ਤੇ ਸੰਬੰਧਿਤ ਮਹਿਕਮਿਆਂ ਤੋਂ ਇਹ ਸਾਫ਼ ਤੌਰ ਤੇ ਮੰਗ ਕਰ ਰਹੇ ਹੈ, ਇਲਾਕਾ ਹਲਕਾ ਮੰਗ ਕਰ ਰਿਹਾ ਹੈ ਵੀ ਤੁਸੀਂ ਇਹਨਾਂ ਸੜਕਾਂ ਦਾ ਪ੍ਰੋਪਰ ਜਿਹੜਾ ਨਿਰਮਾਣ ਕਰਾਓ ਤੇ ਜਿਹੜੇ ਗੰਦੇ ਪਾਣੀ ਦੀ ਨਿਕਾਸੀ ਜਿਹੜੀ ਸੜਕਾਂ ਦੇ ਉੱਪਰ ਹੋ ਰਹੀ ਹੈ, ਉਹਦਾ ਵੀ ਪ੍ਰੋਪਰ ਪ੍ਰਬੰਧ ਕਰਵਾਓ, ਤਾਂ ਕਿ ਲੋਕ ਅਸਲ ਦੇ ਵਿੱਚ ਸੜਕਾਂ ਦੇ ਉੱਪਰ ਗੁਜ਼ਰ ਕੇ ਆਪਣੇ ਕੰਮ ਧੰਦਿਆਂ ਨੂੰ, ਆਪਣੇ ਸਕੂਲ ਜਾਂ ਆਪਣੇ ਘਰਾਂ ਨੂੰ ਜਾ ਸਕਣ, ਇੱਦਾਂ ਦੇ ਹਾਦਸਿਆਂ ਦਾ ਸ਼ਿਕਾਰ ਨਾ ਹੋਣ, ਉਹਨਾਂ ਦੇ ਲਗਾਤਾਰ ਜਿਹੜੇ ਸਾਧਨਾਂ ਦੀ ਟੁੱਟ ਭੱਜ ਹੋ ਰਹੀ ਹੈ ਨਾ ਟੁੱਟੀਆਂ ਸੜਕਾਂ ਕਰਕੇ, ਉਹਦੇ ਤੋਂ ਬਚਾਅ ਹੋ ਸਕੇ। ਇਹ ਤਸਵੀਰ, ਇਹ ਗੱਲਬਾਤ ਤੁਹਾਡੇ ਨਾਲ ਮੈਂ ਸਾਂਝੀ ਕੀਤੀ ਹੈ ਵੀ ਲੋਕਾਂ ਦਾ ਮੁਕੇਰੀਆਂ ਦੇ ਹਲਕਾ ਦੇ ਦੁੱਖ ਸਾਂਝਾ ਕੀਤਾ ਹੈ। ਇਹ ਨਾ ਹੋਣ ਵੀ ਕੱਲ ਲੋਕੀ ਸਤੇ ਦੇ ਤੁਹਾਡੇ ਗੁਲਾਮਿਆਂ ਨੂੰ ਆ ਕੇ ਆਣ ਪਿੰਡਾਂ ਦੇ ਵਿੱਚ, ਜਦੋਂ ਤੁਸੀਂ ਆਉਂਦੇ ਹੋ ਤੁਸੀਂ ਇਕੱਠਾਂ ਦੇ ਵਿੱਚ ਇਹ ਗੱਲਾਂ ਹੁਣ ਹੋਣ ਸ਼ੁਰੂ ਹੋ ਜਾਣੀਆਂ ਹੈ। ਸਰਕਾਰ ਤਿੰਨ ਸਵਾ ਤਿੰਨ ਸਾਲ ਬਣੀ ਨੂੰ ਹੋ ਗਿਆ, ਜ਼ਮੀਨੀ ਪੱਧਰ ਤੇ ਕੁਝ ਨਹੀਂ ਹੋਇਆ ਤੇ ਮੁਕੇਰੀਆਂ ਇਸ ਵਕਤ ਲੀਡਰਲੈਸ ਹੋਇਆ ਹੋਇਆ ਹੈ। ਆਪਣੀ ਲੀਡਰੀ ਚਮਕਾਉਣ ਦੇ ਲਈ ਪਾਰਟੀਆਂ ਇੱਧਰੋਂ ਉੱਧਰ ਸਾਰਾ ਕੁਝ ਚਲੀ ਜਾ ਰਿਹਾ ਹੈ, ਪਰ ਜ਼ਮੀਨੀ ਪੱਧਰ ਤੇ ਕੁਝ ਨਹੀਂ ਹੋ ਰਿਹਾ। ਧੰਨਵਾਦ ਜੀ।